ਬੱਚਾ ਜੋ ਹੈਗਾ, ਇਹ ਤੁਹਾਡਾ ਸੀਗਾ ਬੱਚਾ?
ਹਾਂਜੀ।
ਕਿੰਨੇ ਚਿਰ ਦਾ, ਕਿੰਨੀ ਉਮਰ ਹੈ ਦੀ?
ਇਹਦੀ ਹੈਗੀ ਛੱਬੀ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਇੱਥੇ ਜਿਹੜੀ ਹੈਗੀ ਉਹ ਡੈੱਡ ਬੋਡੀ ਪਈ ਹੈ?
ਉਹ ਭਾਜੀ ਦੱਸ ਕੇ ਆਇਆ, ਮੈਨੂੰ ਤਾਂ ਪਤਾ ਨਹੀਂ। ਰਾਤੀ ਉਹ ਮੁੰਡੇ ਨੂੰ ਛੱਡਣ ਆਇਆ ਜਿਹੜਾ ਆਟੋ ਸਾਡੀ ਚਲਾਉਂਦਾ ਵਾ, ਉਹਨੂੰ ਛੱਡਣ ਆਇਆ ਸੀ ਸਾਢੇ ਨੌ ਵਜੇ।
ਅੱਛਾ ਜੀ।
ਉਹਨੇ ਇਹ ਨਹੀਂ ਪਤਾ ਉਹਨਾਂ ਦੇ ਘਰੋਂ ਕਦੋਂ ਕਦੋਂ ਆਇਆ ਤੇ ਕਦੋਂ ਨਹੀਂ ਆਇਆ। ਚਲੋ ਮੁੰਡੇ ਬੈਠੀ ਜਾਂਦੇ ਆ ਘਰੇ। ਉਹ ਫਿਰ ਮੁੜ ਕੇ ਮੁੜ ਕੇ ਗਿਆ ਹੀ ਨਹੀਂ ਘਰੇ, ਤੇ ਸਵੇਰੇ ਉਹਨਾਂ ਨੇ ਅਹ, ਦੱਸਣ ਗਿਆ ਸੀ ਭਾਜੀ ਹੀਰੇ ਨੇ।
ਕੀ ਨਾਮ ਕੀ ਮੁੰਡੇ ਦਾ ਨਾਮ ਕੀ ਹੈ ਜਿਹੜੇ ਡੈੱਡ ਬੋਡੀ ਹੈ?
ਜਤਿੰਦਰ। ਜਤਿੰਦਰ।
ਓਕੇ, ਇਹ ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ ਕਿ ਕਿੰਨੇ ਚਿਰ ਹੋ ਗਿਆ ਪੁਲਿਸ ਨੇ ਇੱਥੇ ਕੋਈ ਕਾਰਵਾਈ ਨਹੀਂ ਕੀਤੀ ਜਾਂ ਕੋਈ ਡੈੱਡ ਬੋਡੀ ਨੂੰ ਕੋਈ ਸਾਂਭਿਆ ਨਹੀਂ?
ਪਤਾ ਹੀ ਨਹੀਂ ਲੱਗਾ।
ਮੇਰਾ ਨਾਮ ਭੋਲੂ ਹੈ ਜੀ।
ਇਹ ਜਿਸ ਬੰਦੇ ਦੀ ਡੈਥ ਹੋਈ ਹੈ, ਕੀ ਇਹਦਾ ਕੀ ਨਾਮ ਹੈਗਾ?
ਇਹਦਾ ਨਾਮ ਜਤਿੰਦਰ ਹੈ ਜੀ।
ਕੀ ਇਰਾਦਾ ਸਾਰਾ ਸਮਾਚਾਰ ਕਿਸ ਤਰ੍ਹਾਂ ਤੁਹਾਨੂੰ ਛੱਡ ਕੇ ਆਇਆ ਜਾਂ ਕਿੰਨੇ ਵਜੇ ਦੀ ਗੱਲ ਹੈ?
ਸਮਾਚਾਰ ਸਾਡੀ ਅਹ, ਸਾ- ਰਾਤ ਨੂੰ ਨਾ ਇਹਨੇ ਮੈਨੂੰ ਫੋਨ ਕੀਤਾ, ਮੈਂ ਘਰੇ ਸੀਗਾ ਤੇ ਇਹ ਸੀਗੇ ਢਾਲੀ ਵਾਲ ਬੇਟ, ਠੀਕ ਹੈ ਜੀ। ਤੇ ਇਹਨਾਂ ਦਾ ਬਹੂ ਨੀ ਜਿਹੜਾ ਆਪਣਾ, ਉਹ ਕੀ ਉਹਦਾ ਨਾਂ ਲੈਂਦੇ ਆ, ਜਿਹੜੇ ਜਿੱਥੇ ਆ ਠੰਡੇ ਵੇਚਦੇ ਆ ਉਹ, ਤੇ ਉਹਨਾਂ ਨੇ ਨਾ ਮਤਲਬ ਕਿ ਉਹ- ਉਹਨਾਂ ਦੇ ਨਾਲ ਸੀਗਾ ਇਹ, ਪਤਾ ਨਹੀਂ ਦੋ ਤਿੰਨ ਜਣੇ ਸੀਗੇ ਇਹ।
ਹੂੰ ਹੂੰ।
ਤੇ ਮੈਨੂੰ ਇਹਨੇ ਫੋਨ ਕੀਤਾ ਵੀ ਕਹਿੰਦਾ ਚੱਲ ਮੈਨੂੰ ਕਹਿੰਦਾ ਇੱਥੋਂ ਲੈ ਕੇ ਜਾ ਢਾਲੀ ਵਾਲ ਬੇਟ ਤੋਂ। ਮੈਂ ਕਿਹਾ ਵੀ ਮੋਟਰਸਾਈਕਲ 'ਚ ਤੇਲ ਖਤਮ ਹੋਇਆ ਪਿਆ ਵਾ। ਮੈਂ ਕਿਹਾ, ਕਹਿੰਦਾ ਅੱਛਾ ਚੱਲ, ਕਹਿੰਦਾ ਏਦਾਂ ਕਰ ਕੋਈ ਨੀ, ਕਹਿੰਦਾ ਤੂੰ ਗੱਡੀ ਲੈ ਕੇ ਆ ਜਾ। ਮੈਂ ਫੇਰ ਉਹ ਆਟੋ ਲੈ ਕੇ ਗਿਆ, ਆਟੋ ਲੈ ਕੇ ਗਿਆ ਤੇ ਮੈਂ ਢਾਲੀ ਵਾਲ ਬੇਟ ਪਹੁੰਚਣ ਲੱਗਾ ਤੇ ਪੰਜ ਦਸ ਮਿੰਟ ਦਾ ਰਸਤਾ ਰਹਿ ਗਿਆ ਨਾ, ਪੰਜ ਮਿੰਟ ਦਾ। ਤੇ ਇਹਨੇ ਬਾਅਦ ਫੇਰ ਦੁਬਾਰਾ ਮੈਨੂੰ ਫੋਨ ਕਰਤਾ ਵੀ ਕਹਿੰਦਾ ਇਹ ਮਤਲਬ ਕਿ ਤੂੰ ਆਇਆ ਵਾਪਸ ਆਇਆ, ਕਹਿੰਦਾ ਭਵਾਨੀਪੁਰ ਆਇਆ। ਮੈਂ ਕਿਹਾ ਅੱਛਾ। ਮੈਂ ਫੇਰ ਭਵਾਨੀਪੁਰ ਖੜਾ ਸੀ। ਭਵਾਨੀਪੁਰ ਇੱਕ ਪ- ਬਿੱਲਾ ਭਵਾਨੀਪੁਰ ਦਾ ਮੁੰਡਾ ਤੇ ਅੰਕਲ ਜਿਹੜਾ ਨਾਲ ਇਹਨਾਂ ਦੇ ਕੰਮ ਕਰਦਾ ਵਾ ਵਾ ਤਿੰਨ ਚਾਰ ਜਣੇ ਖੜੇ ਸੀਗੇ। ਤੇ ਮੈਂ ਇਹਨੂੰ ਪੁੱਛਿਆ ਉਹਨਾਂ ਨੂੰ ਉੱਥੇ ਆ ਕੇ ਭਵਾਨੀਪੁਰ ਵੀ ਮੈਂ ਕਿਹਾ ਕਿੱਦਾਂ ਮਿਲ ਗਈ, ਮੈਂ ਕਿਹਾ ਉਹ ਕਿੱਥੇ ਆ ਜਤਿੰਦਰ? ਕਹਿੰਦਾ ਉਹ ਤਾਂ ਉੱਥੇ ਆ, ਉਹਨਾਂ ਨਾਲ ਬਹੂ ਹੁਣਾਂ ਨਾਲ ਗਿਆ ਪਿਆ ਵਾ। ਮੈਂ ਕਿਹਾ ਅੱਛਾ। ਫੇਰ ਇਹਨੇ ਮੈਨੂੰ ਫੋਨ ਕੀਤਾ, ਕਹਿੰਦਾ ਮੈਂ ਘਰੇ ਆ ਗਿਆ ਵਾਂ, ਆ ਜਾ। ਮੈਂ ਕਿਹਾ ਠੀਕ ਆ ਜੀ। ਮੈਂ ਭਵਾਨੀਪੁਰੋਂ ਗੱਡੀ ਚੱਕੀ, ਮੈਂ ਆ ਕੇ ਇੱਥੇ ਲਾਤੀ। ਅਸੀਂ ਦੋਨਾਂ ਜਣੇ ਰੋਟੀ ਖਾਧੀ ਬਹਿ ਕੇ, ਠੀਕ ਆ ਜੀ। ਦੋਨਾਂ ਨੇ ਰੋਟੀ ਖਾਧੀ, ਫੇਰ ਬਾਅਦ ਚੋਂ ਰੋਟੀ ਰੂਟੀ ਖਾ ਕੇ ਮੈਨੂੰ ਕਹਿੰਦਾ ਚੱਲ, ਕਹਿੰਦਾ ਮੈਂ ਤੈਨੂੰ ਛੱਡ ਕੇ ਆਉਣਾ ਵਾ। ਮੈਂ ਕਿਹਾ ਠੀਕ ਆ। ਮੈਂ ਮੋਟਰਸਾਈਕਲ ਮਤਲਬ ਕਿ ਮੈਂ ਏਦਾਂ ਬਲੈਨ ਇਕੱਲੀ ਬਲੈਨ ਪਾਈ ਹੋਈ ਸੀ ਮੈਂ, ਹੋਰ ਕੁਝ ਨਹੀਂ ਪਾਇਆ ਹੋਇਆ। ਤੇ ਫੇਰ ਮੈਨੂੰ ਇਹ ਛੱਡਣ ਆਇਆ, ਮੈਨੂੰ ਘਰੇ ਲਾ ਕੇ ਪਤਾ ਨਹੀਂ ਬਾਅਦ ਚੋਂ ਕਿੱਧਰ ਗਿਆ ਜੀ।
ਮੌਤ ਦਾ ਕੋਈ ਕਾਰਨ ਪਤਾ ਲੱਗ ਸਕਿਆ ਹੁਣ ਤੱਕ ਵੀ ਕਿਸ ਤਰ੍ਹਾਂ ਮੌਤ ਹੋਈ ਹੈ?
ਮੌਤ ਦਾ ਨਹੀਂ ਸਰ ਜੀ ਮੈਨੂੰ ਇਸ ਟਾਈਮ, ਮੈਂ ਤੁਹਾਨੂੰ ਦੱਸਾਂ, ਮੇਰਾ ਨਾ ਬਹੁਤ ਜ਼ਿਆਦਾ ਦਿਮਾਗ ਬਹੁਤ ਹੋਇਆ ਪਿਆ ਵਾ ਵੀ ਇਹ ਹੋ ਕੀ ਗਿਆ ਵਾ।
ਤੁਹਾਡਾ?
ਹਾਂਜੀ, ਭਾਈ ਜਤਿੰਦਰ ਸਿੰਘ ਜੀ।
ਕਿੰਨੇ ਚਿਰ ਤੋਂ ਤੁਸੀਂ ਇੱਥੇ ਖੜੇ ਹੋ?
ਭਾਜੀ, ਡੇਢ ਘੰਟੇ ਤੋਂ ਖੜਾ ਵਾ। ਇਹ ਪੁਲਿਸ ਮੰਨ ਲਓ ਦਾ ਰੇਂਜ ਲਾ ਲਓ ਜਾਂ ਪੰਜਾਬ ਗਵਰਨਮੈਂਟ ਦਾ ਲਾ ਲਓ ਪ੍ਰਬੰਧ ਵੀ ਇੱਥੇ ਸਰਕਾਰੀ ਗੱਡੀਆਂ ਦਿੱਤੀਆਂ ਪਈਆਂ ਐਸਟੀਐਲ ਆ ਜਿਹੜੀਆਂ ਕਹਿੰਦੇ ਵੀ ਰੋਡ ਤੇ ਸੁਰੱਖਿਆ ਵਾਸਤੇ। ਜੇ ਉਹੀ ਬੰਦਿਆਂ ਨੂੰ ਚੱਕ ਕੇ ਨਹੀਂ ਕਹਿੰਦੇ ਅਸੀਂ ਡੈੱਡ ਬੋਡੀ ਨਹੀਂ ਚੱਕ ਕੇ ਲਿਜਾਣੀ, ਤੇ ਫਿਰ ਇਹੋ ਜਿਹੀਆਂ ਗੱਡੀਆਂ ਦੇਣ ਦਾ ਫਾਇਦਾ ਕੀ ਆ ਗਵਰਨਮੈਂਟ ਨੂੰ?
ਠੀਕ ਹੈ
ਰੋਡ ਸੁਰੱਖਿਆ ਫੋਰਸ ਨਾਲ ਤੁਹਾਡੀ ਜਿਹੜੀ ਗੱਲ ਹੋਈ ਹੈ, ਕੀ ਕਹਿੰਦੇ ਨੇ ਉਹ, ਕਿੰਨਾ ਸਾਡਾ ਦਾਇਰਾ ਹੈਗਾ?
ਭਾਈ, ਦਾਇਰੇ ਦੀ ਤਾਂ ਗੱਲ ਹੀ ਨਹੀਂ ਕੀਤੀ ਉਹ। ਉਹ ਕਹਿੰਦੇ ਵੀ ਅਸੀਂ ਡੈੱਡ ਬੋਡੀ ਨਹੀਂ ਪਾ ਕੇ ਲਿਜਾ ਸਕਦੇ। ਠੀਕ ਹੈ ਜੀ, ਉਹ ਫਾਇਦਾ ਕੀ ਆ?
ਦੋ ਐਂਬੂਲੈਂਸ ਵੀ ਆਈਆਂ ਸੀ, ਕੀ ਕਹਿਣਾ ਚਾਹੁੰਦੇ ਹੋ?
ਆਈਆਂ? ਨਹੀਂ ਨਹੀਂ ਨਹੀਂ, ਇਸ ਬਾਰੇ ਕੋਈ ਇੱਥੇ ਗੱਡੀ ਨਹੀਂ ਆਈ ਡੇਢ ਘੰਟੇ ਤੋਂ, ਤੇ ਡੈੱਡ ਬੋਡੀ ਸੋ ਰੇੜੀ ਤੇ ਪਾ ਕੇ ਲਗਾਇਆ। ਕਿੱਡੀ ਘਟੀਆ ਮਤਲਬ ਗੱਲਬਾਤ ਆ ਪੰਜਾਬ ਗਵਰਨਮੈਂਟ।
ਪੰਜਾਬ ਸਰਕਾਰ ਦੇ ਵਾਅਦਿਆਂ ਤੇ ਦਾਅਵਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਨਾ ਬਹੁਤ ਘਟੀਆ ਸਰਕਾਰ ਵਾ ਜੀ। ਠੀਕ ਹੈ ਜੀ, ਇਹਦੇ ਬਾਰੇ ਤਾਂ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵਾ, ਠੀਕ ਹੈ ਨਾ।
ਡੈਡ ਬੋਡੀ ਜਿਹੜੀ।
ਸਰ, ਕੰਟਰੋਲ ਕੰਟਰੋਲ ਰੂਮ ਤੋਂ ਫੋਨ ਆਇਆ ਜੀ ਕਿ ਭੀੜ ਪੈਟਰੋਲ ਪੰਪ ਲੱਗੇ ਐਕਸੀਡੈਂਟ ਹੋਇਆ ਹੈ, ਤੇ ਮੈਂ ਤੇ ਮੇਰਾ ਨਾਲ ਸਾਥੀ ਕਰਮਚਾਰੀ ਰਜਿੰਦਰ ਸਿੰਘ ਆ ਗਏ ਜੀ ਮੌਕੇ ਤੇ। ਆ ਕੇ ਇਹਨਾਂ ਦੇ ਪਰਿਵਾਰਕ ਮੈਂਬਰ ਆਏ ਆ, ਦੇਖਿਆ ਚਾਕਿਆ, ਆਲੇ ਦੁਆਲੇ ਪਤਾ ਵੀ ਕੀਤਾ। ਇਹ ਕਿਸੇ ਆਪਣੇ ਦੋਸਤ ਨੂੰ ਛੱਡ ਕੇ ਆ ਰਿਹਾ ਸੀ, ਕਿਸੇ ਅਨਨੋਨ ਵਹੀਕਲ ਨਾਲ ਐਕਸੀਡੈਂਟ ਹੋਇਆ ਜੀ। ਬਾਕੀ ਇਹਦੀ ਬਾਡੀ ਅਸੀਂ ਉੱਥੇ ਸਿਵਲ ਹਸਪੀਟਲ ਪੋਸਟਮਾਰਟਮ ਲੈ ਕੇ ਜਾ ਰਹੇ ਹਾਂ। ਜੋ ਵੀ ਡਾਕਟਰਾਂ ਦੀ ਰਾਏ ਹੋਏਗੀ ਕਿ ਵੀ ਕੀ ਕਾਰਨ ਹੈ ਜਾਂ ਕੀ ਪਤਾ ਕਰਕੇ ਅਗਲੀ ਕਾਰਵਾਈ ਹੋਣੀ ਚਾਹੀਦੀ।
ਸਰ, ਲੋਕਾਂ ਦਾ ਕਹਿਣਾ ਹੈ ਕਿ ਡੇਢ ਘੰਟੇ ਤੋਂ ਜਿਹੜਾ ਹੈਗਾ ਕਿ ਪੁਲਿਸ ਵਿੱਚ ਆਈ ਹੈ, ਇਹਨਾਂ ਨੂੰ ਕੋਈ ਕਨਵੈਂਸ ਨਹੀਂ ਜਿਹੜੀ ਹੈਗੀ ਡੈਡ ਬੋਡੀ ਲਿਜਾਣ ਵਾਸਤੇ ਲਈ, ਕੀ ਕਹਿਣਾ ਚਾਹੋਗੇ?
ਕਨਵੈਂਸ ਕੋਈ ਨਹੀਂ ਮਿਲ ਰਹੀ, ਪਰ ਅਸੀਂ ਉਦੋਂ ਦੇ ਆਏ ਹੋਏ ਆ। ਜਿਹੜੇ ਵੀ ਆਟੋ ਨੂੰ ਰੋਕਦੇ ਆ ਜਾਂ ਕੁਛ ਵੀ ਆ, ਕੋਈ ਕਿਸੇ ਪ੍ਰਧਾਨ ਦਾ ਜਾਂਦਾ ਕੋਈ ਫਲਾਣੇ ਪ੍ਰਧਾਨ ਦਾ ਆ, ਕੋਈ ਕੁਛ ਆ, ਤੇ ਯਾਨੀ ਕਿ ਉਹ ਸਾਰੇ ਬਸ ਤਮਾਸ਼ਾ ਦੇਖਣ ਵਾਲੇ ਆ ਜੀ, ਹੋਰ ਕੁਛ ਨਹੀਂ ਜੀ। ਅਸੀਂ ਤਾਂ ਖੁਦ ਕੋਲੋਂ ਪੈਸੇ ਵੀ ਦੇਣ ਨੂੰ ਤਿਆਰ ਆ। ਹੁਣ ਇੱਕ ਰੇਹੜੀ ਵਾਲੇ ਦੇ ਤਰਲਾ ਮਿੰਨਤ ਕੀਤਾ ਹੈ, ਉਹਦੀ ਉਹਨੂੰ ਲੈ ਕੇ ਚੱਲੇ।
ਐਂਬੂਲੈਂਸ ਨੂੰ ਨਹੀਂ ਕਾਲ ਕੀਤੀ?
ਐਂਬੂਲੈਂਸ ਨੂੰ ਕੀਤੀ ਜੀ, ਉਹ ਕਹਿੰਦੇ ਸੀ ਡੈੱਡ ਬੋਡੀ ਨਹੀਂ ਲਿਜਾਣੀ ਜੀ। ਆ ਗਈ ਸੀ ਐਂਬੂਲੈਂਸ, ਆਈ ਸੀ, ਕਹਿੰਦੇ ਡੈੱਡ ਬੋਡੀ।
ਓਕੇ।